ਸਾਡੇ ਗੁਰੂ ਨੇ ਹਿੰਦੂਆਂ ਲਈ ਸਿਰ ਦਿੱਤਾ, ਅਸੀਂ ਉਸ ਗੁਰੂ ਦੇ ਪੈਰੋਕਾਰ ਹੈ। ਹਿੰਦੂ ਅੱਜ ਜੇ ਦਿੱਲੀ ਦੇ ਤਖਤ ਦੇ ਮਾਲਕ ਹੈ ਤਾਂ ਸਿੱਖਾਂ ਨੂੰ ਪਹਿਲੇ ਨੰਬਰ ਦੇ ਉੱਤੇ ਹਿੰਦੁਸਤਾਨ ਵਿੱਚ ਸਿੱਖਾਂ ਦੇ ਮੁੱਖ ਅਧਿਕਾਰ ਦੇਣੇ ਹਿੰਦੁਸਤਾਨ ਦੀ ਸਰਕਾਰ ਦੀ ਜ਼ਿੰਮੇਵਾਰੀ ਹੈ। ਹਿੰਦੁਸਤਾਨ ਦੀ ਸਰਕਾਰ ਨਾ ਕਿਰਤ ਘਣ ਬਣੇ। ਜੇ ਇਹ ਸਾਡੇ ਨਾਲ ਕਿਰਤ ਘਣ ਬਣਨਗੇ, ਮੇਰੀ ਬੇਨਤੀ ਯਾਦ ਰੱਖਿਓ, ਖਾਲਸਾ ਦੁਨੀਆ ਵਿੱਚ ਅਚਲ ਅਤੇ ਅਟਲ ਅਮਰ ਰਹੇਗਾ। ਗੁਰੂ ਦੇ ਕੇਸਰੀ ਨਿਸ਼ਾਨ ਦੁਨੀਆ ਵਿੱਚ ਸਦਾ ਝੂਲਦੇ ਰਹਿਣਗੇ। ਇਹਨਾਂ ਦਾ ਨਾਮੋ ਨਿਸ਼ਾਨ ਗੁਰੂ ਤੇਗ ਬਹਾਦਰ ਸਾਹਿਬ ਮੇਟ ਦੇਣਗੇ ਦੁਨੀਆ ਵਿੱਚੋਂ। ਇਹਨਾਂ ਦਾ ਨਾਮੋ ਨਿਸ਼ਾਨ ਨਹੀਂ ਰਹੇਗਾ ਜੇ ਸਿੰਘਾਂ ਨਾਲ, ਖਾਲਸੇ ਨਾਲੇ ਵੈਰ ਕਰਨਗੇ। ਗੱਲ ਚੇਤੇ ਰੱਖਿਓ, ਜੇ ਮੁਸਲਮਾਨਾਂ ਨੇ ਵੈਰ ਪਾਇਆ, ਅੱਜ ਮੁਸਲਮਾਨਾਂ ਦਾ ਇੱਥੇ ਰਾਜ ਨਹੀਂ ਹੈ, ਕੋਈ ਦੀਵਾ ਜਗਾਉਣ ਵਾਲਾ ਨਹੀਂ। ਔਰੰਗੇ ਦੀ ਕਬਰ ਤੇ ਕੋਈ ਦੀਵਾ ਨਹੀਂ ਜਗਾਉਂਦਾ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਦਰ ਤੇ ਜੋਤਾਂ ਚੱਲ ਰਹੀਆਂ, ਅਖੰਡ ਜੋਤਾਂ, ਲੰਗਰ ਚੱਲ ਰਿਹਾ, ਕੀਰਤਨ ਹੋ ਰਿਹਾ, ਲੱਖਾਂ ਦੁਨੀਆ ਉੱਥੇ ਮੱਥਾ ਟੇਕ ਰਹੀ ਹੈ। ਮੈਂ ਗੁਰੂ ਤੇਗ ਬਹਾਦਰ ਸਾਹਿਬ ਦਾ ਆਸਰਾ ਲੈ ਕੇ ਕਲਗੀਧਰ ਦੇ ਚਰਨਾਂ 'ਚ ਮਸਤਕ ਟਿਕਾ ਕੇ ਚਰਨਾਂ ਤੇ ਇਹ ਅਰਜ਼ ਕਰਦਾ, ਖਾਲਸਾ ਜੀ, ਜੇ ਤੁਹਾਡੇ ਨਾਲ ਇਹ ਵੈਰ ਕਰਨਗੇ, ਜੜ੍ਹਾਂ ਇਹਨਾਂ ਦੀ ਵੀ ਪੁੱਟੀਆਂ ਜਾਣਗੀਆਂ।